That is something big ਕੇ ਕੇ ਤਨ thank you ਜੇ ਕੀ ਭਾਤੇ ਸਰੇ ਭਗਵਤ ਜੀ ਸਹਾਈ ਵਾਸਰੇ ਭਗਵਤ ਜੀ ਦੇ ਪਾਤਸ਼ਾਹੇ ਦਸਵੇਂ ਪਰ ਇਥੰ ਭਗਵਤ ਜੀ ਸਮਰਕ ਗੁਰੂ ਨਾਨਕ ਲਾਇਂਤੇ ਆਏ 헤 ਰੰਗਤ ਗੁਰ ਤੇ ਅਮਰਦਾਸ ਸ੍ਰੀਮ ਦਾਸੇ ਹੋਏ ਸਹਾਈ ਅਰ ਜਨ ਹਰ ਗੋਬਿੰਦ ਨਾ ਸਿਮਰਉ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਜਿਥੇ ਸਬਦੁ ਗਜਾਈ ਇਹ ਮਹਾਂਦਰ ਸਿਮਰਿਆ ਹੈ ਘਰ ਨੋਂ ਨੇ ਦਿਆ ਮੈ ਧਾਈ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬਲੜੇ ਪੰਜਾਬਿਆ ਰਿਆ ਚੌਹਾਂ ਸਾਹਿਬ ਜਾਂਦੇ ਆਂ ਚਾਲੀਆਂ ਮੁਕਤੇ ਆਂ ਹਾਠੀਆਂ ਜਾਂਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਬੰਦ ਛਕੇ ਆਂ ਦੇਗ ਚਲਾਈ ਤੇ ਗਵਾਹੀ ਦੇਸ ਦੇ ਅਨਡਟ ਕੀਤਾ ਜਿਨ੍ਹਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬੋਲ ਜੀ ਜਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦੇਤੇ ਬੰਦ-ਬੰਦ ਕਟਾਏ ਕੋਪਰੀਆਂ ਲਵਾਈਆਂ ਚਰਖੜੀਆਂ ਤੇ ਚੜੇ ਆ ਰਿਆਂ ਨਾਲ ਚਰਾਈ ਗਏ ਗੁਰਦਵਾਰਾਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਸਿੱਖੇ ਕਿਸਾਂ ਸਵਾਸਾਂ ਨਾਲ ਨਿਭਾਹੇ ਤੇਰਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬੋਲ ਜੀ ਪੰਜ ਤਖਤਾਂ ਸਰਬੱਤ ਗੁਰਦਵਾਰਾਂ ਦਾ ਧਿਆਨ ਧਾਰ ਕੇ ਬੱਲ ਗਏ ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤੇ ਆਵੇ ਚੇਤੇ ਹਮਨ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਛਿਆ ਰਿਆ ਏਤ ਦੇਖ ਤੇ ਫਤਬਰਜ ਕੀ ਪਾਇ ਪਰ ਕੇ ਜੇਤ ਸ੍ਰੀ ਸਰਬ ਜੀ ਸਹਾਏ ਖਾਲਸਾ ਜੀ ਕੇ ਬੋਲ ਵਾਲੇ ਬੋਲ ਗਏ ਸਿਖਾਂ ਨੂੰ ਸਿੱਖੀ দান ਕੇ ਸੁਦਾਨ ਰਹਿਤ দান ਬਵੇਗ দান ਵੇ ਸਾਹਾ দান ਪਰ ਸਾਦਾਨ ਦਾਦਾ ਸਰਦਾਰ ਨਾਮਦਾਨ ਸ਼੍ਰੀ ਅਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਰਾਣ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਭੁਲ ਜੀ ਸਿਖਾਂ ਦਾ ਮਾਨਣੀ ਵ ਮਾਤੀ ਉੱਚੀ ਮਤ ਪਾੰਦਾ ਰੱਖਾ ਭਗਵਾ ਹੀ ਦਰਗਹ ਹੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜੀਓ ਸ਼੍ਰੀ ਨਨਕਾਰਾ ਸਾਹਿਬ ਤੇ ਹੋਰ ਗੁਰਦੁਆਰਿਆਂ ਕੋ ਧਾਮ ਆਨੇ ਜਿਨ੍ਹਾਂ ਤੋਂ ਕੰਸਲੂ ਵੀ ਛੋੜਿਆ ਗਿਆ ਗੁੱਲੇ ਦਰਸ਼ਨ ਦੀਨਾਰੇ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ اے ਮਹਿਮਾਨਿਆਂ ਦੇ ਮਾਨ ਨਤਾਨਿਆਂ ਦੇ ਤਾਨ ਨਿਉਟਿਆਂ ਦੀ ਓਟ ਸੱਚੇ ਬਿਤਾਵਾ ਹੈ ਗੁਰੂ ਧੰਨ ਧਰਮ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿਤ ਸਦਕਾ ਚਾਰ ਪਹਿਰ ਰੈਣ ਸੁਖ ਅਨੰਦ ਨਾਲ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਪ ਜੀ ਦੇ ਬਾਣੇ ਅੰਦਰ ਸੁਖ ਅਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧਰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਿਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਗ ਸਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਦੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਨ ਦਿਦਾਰੇ ਬਖਸ਼ਰੇ ਹੋਏ ਪਾਵਨ ਹੁਕਮ ਨਾਮ ਵਸ ਕੇ ਨਿਹਾਲ ਕਰੋ ਸਰਬਤ ਸੰਗਤियां ਹਾਜ਼ਰੀਆਂ ਤਿੰਨ ਫਲ ਪੇ ਧਾਮਾਂ ਦਰ ਤੇ ਪ੍ਰਵਾਹਨ ਕਰਨੀਆਂ ਸਤਿਗੁਰ ਜੀਓ ਕਰੋ ਕਿਰਪਾ ਜੀ ਦਾ ਪਾਵਨ ਸਰੂਪ ਹੈ ਸੋ ਖਾਸਨ ਅਸਥਾਨਾਂ ਤੋਂ ਪ੍ਰਕਾਸ਼ਤ ਥਾਂ ਦਾ ਬਿਜਾਰ ਦਿਆ ਗਿਆ ਬਖਸ਼ੋ ਜੀ ਰਸਤੇ ਦੀ ਬਾਦ ਘਾਤੇ ਅੰਦ ਸੰ ਸਹਾਈ ਹੋਣ ਸਹੀ ਪਿਆਰੇ ਮੇਲ ਜਿਨ੍ਹਾਂ ਮਿਲੇ ਆਕਰਾਂ ਨਾਮ ਜਿਤੇ ਆਵੇ ਨਾਨਕ ਦਾ ਵਿਚੰਨੀ ਕਲਾ ਮੇਰੇ ਭਾਰੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ सोनिहार